پنجاب پولیس دے وچ انسپکٹر ہے۔ درشک ویرو، اک واری تاڑیاں مار دیو کھڈارن دے لئی۔
سانبھوں گا۔ ایداں نہیں گل بننی، پھڑی جا توں۔ ایہہ اوہ ویٹنگ دا۔ بیٹے، ایداں نہ کرو، پیسے اپنے لے جایا کرو۔ کیوں بئی؟ چرنجیت سنگھ پردھان کہندا اے، اپنے پیسے نال دی نال لے جایا کرو۔ ایداں کاکا میرے کول سامنے اوکھے ہو جاندے آ۔ خوشکی پور دے میلے دے وچ نوٹ ای بڑے ودھدے آ۔ آہا، بلے تیرے فوجی، 100 روپیہ۔ آ ویکھ لو فوجی نالے ریفری جوگا سناؤندا، 100 میرے ولوں۔ آ 200 روپیہ، 200 روپیہ۔ آ جپھے دا ہو گیا بئی، آ پھڑو 200 روپیہ۔ ایہہ تہاڈا پتر اوئے، آ ہریانے والیو، آ جیمل سنگھ دے گیا مینوں، تے نال دوندر سنگھ، آ 200 تہاڈا ای لولی۔ آ پھڑ لو پتر، آ لو 200 روپیہ تہاڈا۔
ہیلو۔
ہاں جی۔
اگلے شو میچ دوواں ٹیماں اگے بینتی آ، اوہ دوویں ٹیماں گراؤنڈ چ پہنچن، ماجھا تے دوآبہ۔ دوواں ٹیماں اگے بینتی وی آ۔
پھپھڑ جی آہندے سی، MLA صاحب نے آؤنا۔ واہ جی۔ اینا ای بہت۔ سردار رنجیت سنگھ جی، ہن تہاڈی ڈیوٹی لگ گئی آ۔ چیئرمین صاحب، MLA صاحب کہندے آ چھڈ چلیا۔ بھلائی پور صاحب، بہت وڈا مان اے سانوں، ممبر شرومنی گردوارہ پربندھک کمیٹی، جتھے وی جاندے آ ہر میلے دے اپر۔ میں آہ نہیں جے کسے دے قابو آئی ہریانے والی۔ آہ کڑی بئی، ایہنے تاں ای بوائے کٹ کرائے آ وی وال ہتھ چ نہ آ جان میرے۔ تے ہن تسیں لیڑا نہیں پھڑنا۔ لو جی، فوجی صاحب کہندے آ 100 روپیہ لا دے کوٹھڑ صاحب۔ فوجی صاحب، 100 روپیہ۔ ہاں، جپھا لاؤ، جپھا لاؤ، جپھا۔ ہاں، ایتھے رکھ، ایتھے رکھ، ایتھے رکھ۔ آ گئی ہنڈیاں دے کول۔ آ لے جا، 100 روپیہ تیرا ای آ۔ آخری، آخری، کیا بات ہے۔ خوشکی پور دا میلہ، چار چفیرے رنگ برنگیاں پگاں دا گلزار۔ اوہناں نے اج پیلی بنھی اے، ساری کمیٹی نے پیلی بنھی اے کیونکہ اج بسنت پنچمی اے، ساریاں نے پیلیاں بنھیاں۔ تے میں گھروں کہن آیا ساں، میں کہیا پتا نہیں پردھان نے دینی اے مینوں کہ نہیں دینی پردھان پیلی پگ۔ کہندا کوچر صاحب ایہو لاہ دیندے آں۔ میں کہیا نہیں، تہاڈے تے سجیاں سوہنیاں لگدیاں، کوچر تے تہانوں ہمب گئی آ۔ تے ریڈاں ای بڑیاں پائیاں کڑی۔ جوگا سنگھ تیری 100 آ کڑی۔
ਹਾ ਹਾ ਹਾ, ਲਾ ਜੱਫਾ, ਬਸ ਸ਼ੇਰਿਆ ਫੈਸਲਾ बस हो गया, अब रोना नहीं, अब लड़ना नहीं, इधर आ जाओ, बस बस तुम जाओ उधर। ਉਹ ਮੈਂ ਉਹਨੂੰ ਐਂ ਲੈ ਰਿਹਾ, ਮੈਂ ਤੂੰ ਭੱਜ ਕਿੱਧਰ ਨੂੰ ਆਉਣ ਡਈ ਆ? ਲਾ ਜੱਫੇ ਪੁੱਤਰ, ਆ ਤੁਹਾਡੇ ਗੁਆਂਢੀ ਪਿੰਡ ਲੱਗੜ ਦੀ ਆ ਇਹ ਕੁੜੀ, ਆ ਲੱਗੜ ਦੀ ਕੁੜੀ ਆ, ਇਹ ਜੇ ਜੱਫਾ ਲੱਗ ਗਿਆ ਤਾਂ ਲੋਕ ਨਹੀਂ ਬਣਾ ਦਿਓ। ਫੇਰ ਦੀ ਕਬੱਡੀ, ਫੇਰ ਦੀ ਕਬੱਡੀ। ਹਾਂ ਹਾਂ, ਨਹੀਂ ਨਹੀਂ ਨਹੀਂ, ਇਹਨੂੰ ਥੋੜਾ ਭੁੱਖ ਲੱਗਿਆ। ਰੇਡ ਰੇਡ ਨਹੀਂ, ਜਿਹੜਾ ਰੇਡ ਲਾ ਗਿਆ, ਰੇਡ ਦੇ ਜੱਫਾ ਲੱਗਾ ਜਾਫੀ। ਇਹ ਤਾਂ ਹੋਣਾ ਦਵਿੰਦਰ ਸਿੰਘ, ਜੇ ਰੇਡ ਤੇ ਰੇਡ, ਜੱਫਾ ਤੇ ਜੱਫਾ, ਜੱਫਾ ਤੇ ਜੱਫਾ, ਜੱਫਾ ਤੇ ਜੱਫਾ, ਆ ਦੂਜਾ ਜੱਫਾ, ਗੁੱਟ ਫੜ ਲਿਆ। ਕਹਿੰਦੀ ਪਵਾ ਦੂੰ ਕਿੱਕਲੀ। ਆਹਾ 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 ਆਹਾ, ਸੋਨਾ ਖੋਜੀ ਬੋਲ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਉਧਰ ਕਹਿੰਦੇ ਭੋਮੇ ਪਿੰਡ ਦਾ ਢੋਲਾ ਵੀ, ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ, ਉਹ ਵੀ ਜੁੜੇ ਆ, ਮੁਬਾਰਕਾਂ ਦੇ ਰਹੇ ਯੂਰਪ ਤੋਂ। ਲਓ ਸਾਹਮਣੇ ਕਬੱਡੀ ਪਵਨ ਦੀ ਪਈ ਹੋਈ ਆ, ਚਾਰ ਖਿਡਾਰਨ ਤਿਆਰ ਨੇ।
ਗੋਸ਼ਾਂ ਦੀਆਂ ਦੋ ਕੌਡੀਆਂ ਦੇ ਉੱਪਰ 500 ਰੁਪਇਆ ਸਾਡੇ ਮਲਕੀਤ ਕਬੈਤ ਤੇ ਸ਼ੇਰਾ ਲਾਹੌਰੀ ਮੱਲ ਤੇ ਗਿੰਦਾ ਢਿੱਲੋਂ ਗਮਾਨਪੁਰੀਆ, ਉਹਨਾਂ ਵੀਰਾਂ ਵੱਲੋਂ ਜੋਸ਼ਾਂ ਦੀਆਂ ਦੋ ਰੇਡਾਂ ਦੇ ਉੱਪਰ 500 ਰੁਪਇਆ ਲੱਗਿਆ ਹੈ। ਆਹ ਸਾਹਮਣੇ ਕਿਤੇ ਪਵਨ ਦੀ ਰੇਡ ਹੈ ਤੇ ਦੂਜੇ ਪਾਸੇ ਆ ਰਮਰੀਤ ਹੈ। ਆਹ ਤੂੰ ਖੈਰੇ ਵਾਲੀ ਆਹ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਪੱਪੂ ਕੰਡੀਲੇ ਦੇ ਪਿੰਡਾਂ ਦੇ ਇਲਾਕੇ ਦੀ ਖਿਡਾਰਨ, ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ। ਦਰਸ਼ਕ ਵੀਰੋ, ਕਰੀ ਤਾੜੀਆਂ ਮਾਰ ਦਿਓ ਖਿਡਾਰਨ ਦੇ ਲਈ। ਆਹ ਸਾਹਮਣੇ ਕਹਿੰਦੇ ਅਮਨਦੀਤ
ਏ ਬੱਲੇ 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 ਬੱਲੇ, ਰਣਦੀਪ ਪੰਜਾਬ ਪੁਲਿਸ ਵਾਲੀ ਮੇਰੇ ਮਿੱਤਰੋ। ਇਸ਼ਾਰੇ ਕੀ ਆ ਵੀ ਨੰਬਰ ਜਾਫੀ ਦਾ। ਆ ਚਮਕੌਰ ਸਿੰਘ ਹੂਟਰ ਜਾਂ ਮੈਨੂੰ ਲੱਗਦਾ ਵੀ ਕਿਤੇ
ਟੀਨਾ ਫਿਰ ਕੌਡੀ ਪਾਉਣ ਦੇ ਲਈ ਵਧੀ ਹੋਈ ਹੈ। ਅੱਜ ਦੇ ਖੇਡ ਮੇਲੇ ਦੇ ਲਈ ਮਨ ਤੇਜਾ ਤੇ ਨਾਲ ਸਾਡਾ ਰਾਜ ਸਰਕਾਰੀਆ, ਅਮਰੀਕ ਸਿੰਘ ਜੀ ਪੁਰਤਗਾਲ, ਅਮਰਤ USA, Sukhneet ਪੁਰਤਗਾਲ ਤੇ ਸਿਮਰਨ ਸਿੰਮੂ ਜੂਕੇ ਵਾਲਾ ਵੀਰ ਹੈ, ਹਰਨੀਤ ਨੀਤ ਦਿਓਲ, ਰਣਜੀਤ ਸਿੰਘ ਜੀ ਜਰਮਨ, ਨਾਲ ਸਾਡਾ ਸਿਮਰਨ ਸਿੰਮੂ ਜੂਕੇ ਵੀਰਾਂ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਦੇ ਲਈ। ਆਹ ਸਾਹਮਣੇ ਵੇਖਾਂਗੇ ਫੜਿਆ ਹੋਇਆ ਗੁੱਟ ਕਿ ਤੇਰੀ ਬਾਂਹ ਤੇ ਲਿਖਾਂ ਸਰਨਾਮਾ ਪੜ੍ਹੇਂਗੇ ਤੇ ਯਾਦ ਕਰੀ। ਆਹ ਸਾਹਮਣੇ ਪੰਜਾਬ ਪੁਲਿਸ ਦੀ ਇੰਸਪੈਕਟਰ ਹੈ ਇਹ ਰਣਨੀਤ ਰਣਦੀਪ, ਇੱਕ ਚੋਟੀ ਦਾ ਲਾ ਜੱਫਾ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦੀ ਹੈ।
ਉਧਰ ਕਹਿੰਦੇ ਕੋਮਲ ਵਰਗੀਆਂ।
ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਖੇਡ ਮੇਲੇ ਦੇ ਮੁੱਖ ਮਹਿਮਾਨ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ, MLA ਹਲਕਾ ਫਤਿਹਗੜ੍ਹ ਚੂੜੀਆਂ ਸਾਡੇ ਦਰਮਿਆਨ ਪੁੱਜ ਕੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹਨਾਂ ਦੇ ਨਾਲ ਬਾਬਾ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਨਾਲ ਸਰਦਾਰ ਮੱਖਣ ਸਿੰਘ ਜੀ ਕੰਸਾਨਪੁਰ, ਗੋਲਾ ਮਹਿਤਾ ਜੀ ਲੱਖਾ ਮੱਦੀਪੁਰ ਤੇ ਕਵਲਪ੍ਰੀਤ ਸਿੰਘ ਜੀ ਮੱਦੀਪੁਰ ਸਾਡੇ ਦਰਮਿਆਨ ਪੁੱਜੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਸਾਹਮਣੇ ਬਹੁਤ ਸੋਹਣਾ ਮੈਚ ਚੱਲ ਰਿਹਾ ਹੈ।
ਉਧਰ ਜਿਹੜੇ ਵੀਰ ਕੋਲੇ ਗੇਟ ਦੀ ਚਾਬੀ ਆ ਤੇ ਉਹ ਪਲੀਜ਼ ਗੇਟ ਕੋਲੇ ਪੁੱਜੇ ਮੇਰਾ ਵੀਰ, ਉਹਨੇ ਟਰੈਕਟਰ ਅੰਦਰ ਲੰਘਾਉਣਾ ਵੀਰਾਂ ਨੇ, ਸੇਵਾਦਾਰ ਭਰਾਵਾਂ ਨੇ।
ਬਹੁਤ ਬਹੁਤ ਇੰਨੀਆਂ ਜ਼ਿੰਮੇਵਾਰੀਆਂ ਸਾਂਭ ਲੈਣੀਆਂ। ਉਧਰ ਕਹਿੰਦੇ ਪਲੇਅਰ ਆ ਗਏ ਮੇਰੇ ਮਿੱਤਰੋ, ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ ਤੇ ਲੱਗ ਗਏ ਆ। ਲੈ ਵੀ ਸ਼ਾਲੂ ਬਾਈ, ਆ ਮੈਚ ਦੀਆਂ ਕੁਝ ਕਬੱਡੀਆਂ ਬਾਕੀ ਤੇ ਕੁਝ ਸਮਾਂ ਲੰਘ ਚੁੱਕਾ। ਉਧਰਲੇ ਪਾਸੇ ਵੇਖਾਂਗੇ ਚਾਰ ਖਿਡਾਰਨ, ਇੱਕ ਕੰਨੀ ਸਿਮਰਨ ਰਈਏ ਵਾਲੀ ਲੱਗੀ ਹੋਈ ਆ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਪਵਨ ਤੇ ਰਣਦੀਪ, ਬੱਲੇ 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 ਬੱਲੇ। ਆ ਮੈਚ ਦੇਖਣ ਯੋਗ, ਆ ਟੱਕਰ ਦੇਖਣ ਯੋਗ। ਕਬੱਡੀ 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 ਬਸ ਸਾਰਿਆਂ ਨੇ ਵੇਖੀ ਆ
ਤੇ ਬਸ ਹੁੰਦੀ ਅੱਜ ਤੇਜੇ ਵੇਖ ਲਓ। ਆਹ ਸਾਹਮਣੇ ਕਾਲੀ ਵਾਲਾ ਮਨਦੀਪ, ਹਜ਼ਾਰਾਂ ਦਾ ਯਾਰ ਸਾਡਾ। ਫਾਈਨਲ ਦੀਆਂ ਟੀਮਾਂ ਖੇਡ ਗਰਾਊਂਡ ਦੇ ਕੋਲ ਆ ਗਈਆਂ। ਤਾਂ ਪਿਆਰ ਸਾਡੇ ਗੀਤੂ ਬੀਲੇ ਵਾਲੇ ਦੇ ਨਾਲ ਵੀ, ਉਹ ਵੀ ਵੀਰ ਲਾਈਵ ਜੁੜੇ, ਵੀਰਾਂ ਦਾ ਧੰਨਵਾਦ ਹੈ। ਮੇਰੇ ਵਾਲੇ ਮਾਈਕ ਤੇ ਬੱਲ ਝਲਾੜੀ ਵੀਰਾ ਜੀ।
ਆਓ ਅਗਲੀ ਕੌਡੀ ਪਾਉਣ ਲਈ ਆਓ ਪਵਨ ਨਾਂ ਆ, ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ, ਟਰੱਕ ਟੈਕਸੀ ਜਹਾਜ਼ ਚਲਾਉਣ ਕੁੜੀਆਂ, ਨੰਬਰ ਲੈ ਕੇ ਸਕੂਲਾਂ ਕਾਲਜਾਂ ਚੋਂ ਮਾਂ ਬਾਪ ਦਾ ਨਾਂ ਚਮਕਾਉਣ ਕੁੜੀਆਂ, ਪੁੱਤਾਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ, ਆਓ ਗਿੱਧੇ ਭੰਗੜੇ ਪਾਉਣ ਕੁੜੀਆਂ, ਮੱਖਣ ਬਰਾੜ ਦੀ ਮੰਨ ਲੈਣ ਗੱਲ ਇੱਕੋ, ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ। ਆ ਰਣਦੀਪ ਕੌਰ ਹੈ, ਨੱਥੂ ਖੈਰਾ ਪਿੰਡ ਹੈ, ਪੰਜਾਬ ਪੁਲਿਸ ਦੀ ਮੁਟਿਆਰ, ਪਰ ਕਹਿੰਦੇ ਪਵਨ ਨੇ ਸਿਰੇ ਦਾ ਅੰਕ ਆਪਣੀ ਟੀਮ ਦੇ ਵਿੱਚ ਜੋੜ ਦਿੱਤਾ।
ਸਾਂਭੂਗਾ, ਏਦਾਂ ਨਹੀਂ ਗੱਲ ਬਣੀ, ਫੜੀ ਜਾ ਤੂੰ। ਇਹ ਉਹ ਰੇਟਿੰਗ ਦਾ। ਬੇਟੇ ਏਦਾਂ ਨਾ ਕਰੋ, ਪੈਸੇ ਆਪਣੇ ਲੈ ਜਾਇਆ ਕਰੋ। ਕਿਉਂ ਬਾਈ? ਚਰਨਜੀਤ ਸਿੰਘ ਪ੍ਰਧਾਨ ਕਹਿੰਦਾ, ਆਪਣੇ ਪੈਸੇ ਨਾਲ ਦੀ ਨਾਲ ਲੈ ਜਾਇਆ ਕਰੋ। ਏਦਾਂ ਕਾਕਾ ਮੇਰੇ ਕੋਲ ਸਾਹਮਣੇ ਔਖੇ ਹੋ ਜਾਂਦੇ ਆ। ਫੌਜੀਪੁਰ ਦੇ ਮੇਲੇ ਦੇ ਵਿੱਚ ਨੋਟ ਹੀ ਬੜੇ ਵਰ੍ਹਦੇ ਆ। ਆਹਾ, ਬੱਲੇ ਤੇਰੇ ਫੌਜੀ, 100 ਰੁਪਈਆ। ਆ ਵੇਖ ਲਓ ਫੌਜੀ ਨਾਲੇ ਰੈਫਰੀ ਜੋਗਾ ਸੁਣਾਉਂਦਾ, 100 ਮੇਰੇ ਵੱਲੋਂ। ਆ 200 ਰੁਪਈਆ, 200 ਰੁਪਈਆ। ਆ ਜੱਫੇ ਦਾ ਹੋ ਗਿਆ ਬਈ, ਆ ਫੜੋ 200 ਰੁਪਈਆ। ਇਹ ਤੁਹਾਡਾ ਪੁੱਤਰ ਓਏ, ਆ ਹਰਿਆਣੇ ਵਾਲਿਓ, ਆ ਜੈਮਲ ਸੋਂ ਦੇ ਗਿਆ ਮੈਨੂੰ ਤੇ ਨਾਲ ਦਵਿੰਦਰ ਸੋਂ। ਆ 200 ਤੁਹਾਡਾ ਹੀ ਲਵਲੀ। ਆ ਫੜੋ ਪੁੱਤਰ, ਹਲੋ, 200 ਰੁਪਈਆ ਤੁਹਾਡਾ।
ਹੈਲੋ।
ਹਾਂਜੀ।
ਅਗਲੇ ਸ਼ੋਅ ਮੈਚ ਦੋਵਾਂ ਟੀਮਾਂ ਅੱਗੇ ਬੇਨਤੀ ਆ, ਉਹ ਦੋਵੇਂ ਟੀਮਾਂ ਗਰਾਊਂਡ 'ਚ ਪਹੁੰਚਣ, ਮਾਝਾ ਤੇ ਦੁਆਬਾ। ਦੋਵਾਂ ਟੀਮਾਂ ਅੱਗੇ ਬੇਨਤੀ ਵੀ ਆ।
ਫੁੱਫੜ ਜੀ ਆਂਹਦੇ ਸੀ, ਐਮਐਲਏ ਸਾਹਿਬ ਨੇ ਆਉਣਾ। ਵਾਹ ਜੀ। ਇੰਨਾ ਹੀ ਬਹੁਤ। ਸਰਦਾਰ ਰਣਜੀਤ ਸਿੰਘ ਜੀ, ਹੁਣ ਤੁਹਾਡੀ ਡਿਊਟੀ ਲੱਗ ਗਈ ਆ। ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਕਹਿੰਦੇ ਕਿ ਛੱਡ ਚੱਲਿਆ। ਭਲਾਈਪੁਰ ਸਾਹਿਬ, ਬਹੁਤ ਵੱਡਾ ਮਾਣ ਹੈ ਸਾਨੂੰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਥੇ ਵੀ ਜਾਂਦੇ ਆ ਹਰ ਮੇਲੇ ਦੇ ਉੱਪਰ। ਮੈਂ ਆ ਨਹੀਂ ਜੇ ਕਿਸੇ ਦੇ ਕਾਬੂ ਆਈ ਹਰਿਆਣੇ ਵਾਲੀ, ਆਹ ਕੁੜੀ ਬਈ, ਇਹਨੇ ਤਾਂ ਹੀ ਬੁਆਏ ਕੱਟ ਕਰਾਏ ਆ ਵੀ ਵਾਲ ਹੱਥ 'ਚ ਨਾ ਆ ਜਾਣ ਮੇਰੇ। ਤੇ ਹੁਣ ਤੁਸੀਂ ਲੀੜਾ ਨਹੀਂ ਫੜਨਾ। ਲਓ ਜੀ, ਫੌਜੀ ਸਾਹਿਬ ਕਹਿੰਦੇ ਆ 100 ਰੁਪਈਆ ਲਾ ਦੇ ਕੋਠੜ ਸਾਹਿਬ। ਫੌਜੀ ਸਾਹਿਬ, 100 ਰੁਪਈਆ। ਹਾਂ, ਜੱਫਾ ਲਾਓ, ਜੱਫਾ ਲਾਓ, ਜੱਫਾ। ਹਾਂ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆ ਗਈ ਹੰਡਿਆਂ ਦੇ ਕੋਲ। ਆ ਲੈ ਜਾ, 100 ਰੁਪਈਆ ਤੇਰਾ ਹੀ ਆ। ਆਖਰੀ, ਆਖਰੀ, ਕਿਆ ਬਾਤ ਹੈ। ਖੋਜਕੀਪੁਰ ਦਾ ਮੇਲਾ, ਚਾਰ ਚੁਫੇਰੇ ਰੰਗ ਬਰੰਗੀਆਂ ਪੱਗਾਂ ਦਾ ਗੁਲਜ਼ਾਰ। ਉਹਨਾਂ ਨੇ ਅੱਜ ਪੀਲੀ ਬੰਨ੍ਹੀ ਹੈ, ਸਾਰੀ ਕਮੇਟੀ ਨੇ ਪੀਲੀ ਬੰਨ੍ਹੀ ਹੈ ਕਿਉਂਕਿ ਅੱਜ ਬਸੰਤ ਪੰਚਮੀ ਹੈ, ਸਾਰਿਆਂ ਨੇ ਪੀਲੀਆਂ ਬੰਨ੍ਹੀਆਂ। ਤੇ ਮੈਂ ਘਰੋਂ ਕਹਿੰਦਾ ਆਇਆ ਸਾਂ, ਮੈਂ ਕਿਹਾ ਪਤਾ ਨਹੀਂ ਪ੍ਰਧਾਨ ਨੇ ਦੇਣੀ ਹੈ ਮੈਨੂੰ ਕਿ ਨਹੀਂ ਦੇਣੀ ਪ੍ਰਧਾਨ ਪੀਲੀ ਪੱਗ। ਕਹਿੰਦਾ ਕੋਛੜ ਸਾਹਿਬ ਇਹੋ ਲਾਹ ਦਿੰਦੇ ਆ। ਮੈਂ ਕਿਹਾ ਨਹੀਂ, ਤੁਹਾਡੇ ਤੇ ਸੱਜੀਆਂ ਸੋਹਣੀਆਂ ਲੱਗਦੀਆਂ, ਕੋਛੜ ਤੇ ਤੁਹਾਨੂੰ ਹੰਭ ਗਈ ਆ ਤੇ ਰੇਡਾਂ ਹੀ ਬੜੀਆਂ ਪਾਈਆਂ ਕੁੜੀ। ਜੋਗਾ ਸਿੰਘ ਤੇਰੀ 100 ਆ ਕੁੜੀ।